ਇਹ ਕੀ ਕਰਨ ਡਈ? ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ।
ਕੀ ਹੋ ਗਿਆ ਮੰਮੀ ਤੁਹਾਨੂੰ?
ਨਹੀਂ, ਕੀ ਹੋ ਗਿਆ? ਤੈਨੂੰ ਵੇਖਦਾ ਨਹੀਂ ਕੱਪੜੇ ਕਿੰਨੇ ਪਏ ਲਾਗੇ, ਤੈਂ ਹੀ ਕਰ ਲਾ।
ਤੇ ਕੋਈ ਨਹੀਂ ਮੰਮੀ ਜੀ, ਕਰ ਲੂੰਗੀ ਮੈਂ ਠੋਕ ਕੇ। ਜੇ ਮੈਂ ਦੋ ਮਿੰਟ ਬਹਿ ਹੀ ਗਈ ਆ, ਤੁਹਾਡੇ ਕੋਲ ਜਰਿਆ ਨਹੀਂ ਜਾਣ ਡਿਆ ਕਿਤੇ।
ਦੋ ਮਿੰਟ? ਤੂੰ ਸਵੇਰ ਦੀ ਉੱਠੀ ਕਦੋਂ ਆ? ਬਸ ਨਹਾ ਧੋ ਕੇ ਤੇ ਉਹਨੂੰ ਵਿਚਾਰੀ ਸ਼ੰਮੀ ਨੂੰ ਕਹਿਤਾ ਕਿ ਮੈਨੂੰ ਚਾਹ ਤੇ ਨਾਸ਼ਤਾ ਇੱਥੇ ਹੀ ਕਰਵਾ ਦੇ। ਉਹ ਵੇਖ ਲਾ, ਸਵੇਰ ਦੀ ਕੁੜੀ ਪੰਜ ਵਜੇ ਦੀ ਉੱਠੀ ਆ ਤੇ ਸਾਰਾ ਘਰ ਸਾਂਭਣ ਡਈ ਆ। ਹੁਣ ਵੀ ਰਸੋਈ ਜਿਹੜੇ ਭਾਂਡੇ ਤੋਂ ਜੂਠ ਛੱਡ ਕੇ ਆਈ ਸੀ ਨਾ ਨਾਸ਼ਤੇ ਦੀ, ਸਾਰੀ ਮਾਂਜ ਕੇ ਹਟਾਈ ਆ। ਉੱਠ ਜਾ, ਜਾ ਜਾ ਕੇ ਕੰਮ ਕਰ ਲੈ ਕੋਈ।
ਅੱਛਾ ਮੰਮੀ ਜੀ, ਮੇਰੀ ਇੱਕ ਗੱਲ ਸੁਣੋ ਤੁਸੀਂ ਵੀ, ਜਿਹੜਾ ਸਾਰਾ ਹਫਤਾ ਮੈਂ ਕਰਦੀ ਆ ਜੂੜ ਸਾਰਿਆਂ ਦੀ ਧੋਨੀ, ਉਹ ਤਾਂ ਤੁਹਾਨੂੰ ਦਿਸਦੀ ਨਹੀਂ।
ਹਾਂ।
ਅੱਜ ਤੁਹਾਨੂੰ ਉਹ ਜੇ ਕਰਨ ਹੀ ਡਈ ਆ ਤੇ ਅੱਜ ਤੁਹਾਨੂੰ ਉਹਦੀ ਜੂੜ ਦਿਸਣ ਡਈ ਆ ਵੀ ਉਹ ਸਾਫ਼ ਕਰਨ ਡਈ ਆ।
ਤੇ ਤੇਰੇ ਨਾਲ ਸਵੇਰੇ ਕਰਵਾ ਕੇ ਨਹੀਂ ਜਾਂਦੀ ਕੰਮ ਉਹ?
ਕੀ ਕਰਵਾ ਕੇ ਜਾਂਦੀ ਆ? ਚਾਹ ਹੀ ਆ ਨਾ ਬਣਾ ਕੇ ਸਾਰਿਆਂ ਨੂੰ ਕਮਰੇ 'ਚ ਦੇ ਦਿੰਦੀ ਬਸ।
ਜਿਹੜਾ ਐਡਾ ਢੇਰ ਕੱਪੜਿਆਂ ਤੇ ਕੱਢ ਕੇ ਸੁੱਟ ਦਿੰਦੀ ਜਾਣ ਬੁੱਝ ਕੇ, ਤੂੰ ਤੂੰ ਕੀ ਸਮਝੀ ਮੈਨੂੰ ਭਲਾ ਪਤਾ ਨਹੀਂ ਲੱਗਦਾ? ਸਵੇਰੇ ਉਧਰੋਂ ਜਾਣ ਦਾ ਟਾਈਮ ਹੁੰਦਾ, ਉਧਰੋਂ ਚਾਦਰਾਂ ਤੋਂ ਚਾਦਰਾਂ ਬੈੱਡ ਦੀਆਂ ਲਾ ਕੇ ਸੁੱਟੀ ਜਾਂਦੀ ਹੈ।
ਮੰਮੀ, ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਉਹਦਾ ਜ਼ਿਆਦਾ ਹੇਜ ਨਹੀਂ ਆਉਂਦਾ?
ਮੈਨੂੰ ਤਾਂ ਤੇਰਾ ਵੀ ਆਂਦਾ।
ਮੇਰਾ ਤਾਂ ਨਹੀਂ ਆਉਂਦਾ। ਮੈਂ ਤਾਂ ਦੋ ਮਿੰਟ ਬਹਿ ਕੇ ਗਈ ਆ, ਤੁਹਾਡੇ ਕੋਲ ਜਰਿਆ ਨਹੀਂ ਜਾਣ ਡਿਆ ਕਿਤੇ।
ਦੋ ਮਿੰਟ ਨਹੀਂ, ਪੰਜ ਘੰਟੇ ਹੋ ਗਏ ਬੈਠੀ ਨੂੰ।
ਫਿਰ ਕੀ ਹੋਇਆ ਜੇ ਇੱਕ ਦਿਨ ਮੈਂ ਬਹਿ ਵੀ ਗਈ ਆ, ਰੈਸਟ ਮੈਨੂੰ ਹੋ ਜੂਗੀ, ਫਿਰ ਕੀ ਹੋ ਗਿਆ?
ਜਾ, ਬਹੁਤੀਆਂ ਗੱਲਾਂ ਨਾ ਕਰ, ਜਾ ਰਸੋਈ 'ਚ ਕੰਮ ਲੱਗੀ, ਦੁਪਹਿਰ ਦੀ ਰੋਟੀ ਲੱਗੀ ਬਣਾਉਣ, ਉੱਠ ਕੇ ਕੰਮ ਕਰਵਾ ਜਾ।
ਨਾ ਲਿੱਸੀ ਹੋ ਚੱਲੀ ਹੈ ਨਾ, ਇੱਕ ਦਿਨ ਉਹ ਰੋਟੀ ਪਕਾ ਕੇ ਖਵਾ ਦੂਗੀ ਸਾਰਿਆਂ ਨੂੰ। ਤੇ ਰੋਟੀ ਪਾਣੀ ਬਣਾਉਂਦੀ ਆ ਉਹ, ਮੈਂ ਕੱਪੜੇ ਪਏ ਹੋਏ ਆ, ਮੈਂ ਲੱਗੀ ਸੀ ਬਸ ਕਰਨ।
ਬਸ ਲੱਗੀ ਸੀ ਨਾ, ਲੱਗੀ ਤੇ ਨਹੀਂ ਨਾ। ਆ ਕੱਲ ਦੇ ਪਏ ਕੱਪੜੇ ਰਾਤ ਦੇ, ਤੇ ਰਾਤੀ ਵੀ ਮੇਰੀ ਗੱਲ ਸੁਣ ਲਾ, ਉਹ ਹੀ ਲਾ ਕੇ ਆਈ ਅੱਠ ਵਜੇ। ਅਮਨ ਦਾ ਪਜਾਮਾ ਲੱਭਣ ਡਈ ਸੀ, ਪਜਾਮਾ ਨਹੀਂ ਲੱਭਣ ਡਿਆ, ਤੇ ਮੈਂ ਕਿਹਾ ਉਹਨੇ ਤਾਂ ਕੱਪੜੇ ਲਾ ਲਏ ਚਾਰ ਵਜੇ ਦੇ, ਉਹ ਲੱਭਿਆ ਨਹੀਂ ਲੱਭਿਆ, ਤੇ ਉਹ ਸਹੀ ਤਰ੍ਹਾਂ ਉਹਨੂੰ ਜਵਾਬ ਨਹੀਂ ਦਿੱਤਾ। ਰਾਤੀ ਛੱਤ ਤੇ ਜਾ ਕੇ ਗਈ ਤੇ ਸਾਰੇ ਕੱਪੜੇ ਪਏ ਸੀ, ਆ ਵੇਖ ਲਾ।
ਦੱਸ ਮੰਮੀ, ਉਹਦਾ ਘਰ ਵਾਲਾ ਵਾ, ਉਹਨੇ ਕੱਪੜੇ ਲੱਭਣੇ ਸੀ ਤੇ ਲੱਭਣੇ ਨਹੀਂ, ਅੱਜ ਮੈਨੂੰ ਕੀ ਸੁਣਾਉਂਦੇ ਹੋ ਤੁਸੀਂ?
ਤੇ ਲ- ਜੇ ਧੋ ਜਾਂਦੀ ਆ ਤੇ ਘੱਟੋ ਘੱਟ ਸਾਂਭ ਤੇ ਤੂੰ ਲਿਆ ਕਰ, ਇਹ ਮੈਂ ਕਹਿਣ ਡਈ ਆ ਤੈਨੂੰ।
ਤੇ ਮੈਂ ਵੀ ਇਹ ਕਹਿਣ ਡਈ ਆ ਕਿ ਸਾਰਾ ਦਿਨ ਮੈਂ ਰਸੋਈ ਦਾ ਕਰਦੀ ਆ, ਕੱਪੜੇ ਧੋਤੇ ਆ, ਸਾਹਮਣਾ ਵੀ ਉਹਦਾ ਹੀ ਫਰਜ਼ ਬਣਦਾ, ਸ਼ਾਮੀ ਸਾਂਭੇ ਆਣ ਕੇ।
ਨਹੀਂ ਜਾ ਨਹੀਂ, ਤੂੰ ਤਾਂ ਕਲਪੀ ਰਹਿੰਦੀ ਆ।
ਕਲਪਣਾ ਹੀ ਆ ਮੈਂ।
ਕਲਪਨਾ ਹੀ ਆ ਮੈਂ।
ਜੇ ਮੈਂ ਦੋ ਮਿੰਟ ਬਹਿ ਜਾਂਦੀ ਆ ਤਾਂ ਤੁਸੀਂ ਮੇਰੇ ਸਿਰ ਸਵਾਰ ਹੋ ਜਾਂਦੇ ਹੋ ਆਣ ਕੇ।
ਤੂੰ ਨਾ ਵਿਮਲ, ਵੈਸੇ ਮੇਰੀ ਗੱਲ ਸੁਣ ਲਾ, ਤੂੰ ਨਾ ਬੋਲਣ ਕੁਝ ਜ਼ਿਆਦਾ ਲੱਗ ਪਈ ਤੈਨੂੰ।
ਨਹੀਂ ਮੰਮੀ, ਮੈਂ ਗੂੰਗੀ ਹੋ ਜਾਂਦੀ ਆ, ਬੋਲਦੀ ਨਹੀਂ ਕੁਛ।
ਤੇ ਹੋ ਜਾ। ਚੰਗਾ ਸੀ ਜਦੋਂ ਤੂੰ ਗੂੰਗੀ ਸੀ। ਮੇਰੀ ਗੱਲ ਸੁਣ ਪੁੱਤ,
ਹਾਂ, ਤੁਸੀਂ ਤੇ ਕਹਿੰਦੇ ਹੋ ਮੈਂ ਗੂੰਗੀ ਰਵਾਂ, ਬੋਲਾਂ ਹੀ ਕੁਛ ਨਾ। ਤੁਸੀਂ ਮੈਨੂੰ ਸਾਰੇ ਘਰ ਦੇ ਕੰਮ ਕਰਵਾਈ ਜਾਓ ਤੇ ਮੂੰਹੋਂ ਨਾ ਮੈਂ ਫੁੱਟਾਂ ਕੁਛ ਵੀ।
ਮੇਰੀ ਗੱਲ ਸੁਣ, ਕੰਮ ਵਧਿਆ ਕੀ ਹੈ? ਉਹੋ ਹੀ ਕੰਮ ਹੈ ਜਿਹੜਾ ਤੂੰ ਪਹਿਲਾਂ ਕਰਦੀ ਸੀ। ਪਹਿਲਾਂ ਕੰਮ ਚੁੱਪ ਚਪੀਤੇ ਕਰਦੀ ਸੀ ਨਾ, ਹੁਣ ਤੂੰ ਜਿੰਨਾ ਚਿਰ ਘਰ ਦੇ ਚਾਰ ਜੀਆਂ ਨੂੰ ਨਾ ਸੁਣਾ ਲੈ, ਉਹ ਜਗ੍ਹਾ ਕੰਮ ਨਹੀਂ ਤੂੰ ਕਰਦੀ।
ਉਦੋਂ ਮੰਮੀ ਮੈਂ ਕੱਲੀ ਹੀ, ਕਿੰਨੀ ਵਾਰੀ ਤੁਹਾਨੂੰ ਸਮਝਾਵਾਂ ਕਿ ਮੈਂ ਹੁਣ ਠੇਕਾ ਨਹੀਂ ਲਿਆ, ਦੂਜੀ ਵੀ ਆ ਗਈ ਆ ਤੇ ਕਾ- ਸਾਰੇ ਕੰਮ ਮੈਂ ਹੀ ਕਰਨੇ ਆ। ਤੁਹਾਨੂੰ ਬਾਰ-ਬਾਰ ਦੱਸਾਂ ਇੱਕੋ ਗੱਲ ਮੈਂ?
ਤੇ ਨਾਲੇ ਮੇਰੀ ਗੱਲ ਸੁਣ, ਜਿਹੜੀ ਗੱਲ ਤੇਰੀ ਮੇਰੀ ਹੁੰਦੀ, ਤੂੰ ਰਾਜੂ ਦੇ ਕੰਨ ਕਿਉਂ ਭਰਦੀ ਆ?
ਨਾ ਮੇਰਾ ਘਰ ਵਾਲਾ ਵਾ, ਜੇ ਤੁਸੀਂ ਤੇ ਮੇਰੀ ਗੱਲ ਸੁਣਨੀ ਨਹੀਂ ਤੇ ਮੈਂ ਉਹਨਾਂ ਨੂੰ ਹੀ ਸੁਣਾਉਣੀ ਆ। ਆਪਣੇ ਦਿਲ ਮੈਂ ਕਿੱਥੋਂ ਕਿੱਥੋਂ ਫੋਲਾਂ, ਹੋਰ ਉਹਨਾਂ ਨਾਲ ਫੋਲਣਾ।
ਆਹੇ ਤੂੰ ਮੇਰੇ ਨਾਲ ਗੱਲ ਕਰ, ਤੂੰ ਰਾਜੂ ਨੂੰ ਕਿਉਂ ਕਰਨੀ ਆ ਕਿ ਰੋ- ਵਾਰੀ ਬੰਨੋ?
ਤੁਸੀਂ ਤੇ ਮੇਰੇ ਬਹੁਤ ਸਕੇ ਜੇ ਨਾ, ਤੁਹਾਡੇ ਨਾਲ ਫੋਲਾਂ। ਮੈਂ ਉਹਨਾਂ ਨਾਲ ਹੀ ਗੱਲ ਕਰਨੀ ਆ, ਕੋਈ ਜਿਹੜੀ ਵੀ ਗੱਲ ਹੋਣੀ ਆ।
ਚੱਲ ਚੁੱਪ ਕਰ ਜਾ, ਇੱਕ ਛੁੱਟੀ ਹੁੰਦੀ ਹਫਤੇ 'ਚ, ਉਹ ਕੀ ਕਹੂਗੀ?
ਮੰਮੀ, ਮੈਨੂੰ ਤੇ ਇੱਕ ਵੀ ਨਹੀਂ ਹੁੰਦੀ।
ਘਰ ਦਫਾ ਹੋ, ਬੋਲੀ ਜਾਏਂਗੀ ਬੋਲੀ ਜਾਏਂਗੀ, ਅਗਲੇ ਬੰਦੇ ਦੀ ਗੱਲ ਨਹੀਂ ਸੁਣੇਗੀ ਤੂੰ।
ਅੱਛਾ, ਹੁਣ ਵੇ ਕਿਹੜੀ ਛੇਤੀ ਗੱਲ ਪਈ ਆ। ਹੈਂ, ਉਹਨੂੰ ਇੱਕ ਛੁੱਟੀ ਹੁੰਦੀ ਆ, ਤੁਹਾਨੂੰ ਹੁੰਦਾ ਆਰਾਮ ਨਾਲ, ਮੈਨੂੰ ਤੇ ਇੱਕ ਵਾਰੀ ਵੀ ਨਹੀਂ ਹੁੰਦੀ।
ਚੱਲ ਫੇਰ
ਸੱਤ ਦੇ ਸੱਤ ਦਿਨ ਤੁਸੀਂ ਆਂਦੇ ਕੰਮ ਕਰ।
ਮੇਰੀ ਗੱਲ ਸੁਣ, ਚੱਲ ਮੇਰੀ ਗੱਲ ਸੁਣ, ਚੱਲ ਚ ਪਿਛਲੇ ਹਫਤੇ ਗਏ ਸੀ ਘੁੰਮਣ, ਚੱਲ ਚੁੱਪ ਕਰ, ਅੱਜ ਉਹਨਾਂ ਫੇਰ ਚੱਲ ਜੇ ਜਾਣਾ ਹੋਊਗਾ ਤੂੰ ਵੀ ਚੱਲ ਜੀ। ਪਹਿਲੀ ਗੱਲ ਤਾਂ ਤੂੰ ਜੋ ਦੋਵਾਂ ਜੀਆਂ 'ਚ ਜਾ ਕੇ ਕੀ ਕਰਨਾ ਹੈ?
ਨਹੀਂ, ਉਹਨਾਂ 'ਚ ਨਹੀਂ ਮੈਂ ਜਾਣਾ, ਅਸੀਂ ਦੋਵੇਂ ਜੀ ਤੇ ਜਾ ਹੀ ਸਕਦੇ ਆ ਨਾ, ਅਸੀਂ ਵੀ ਚੱਲ ਜਾਂਦੇ ਆ।
ਹਾਏ ਤੇਰੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ?
ਲੈ ਫਿਰ ਕੀ ਹੋ ਗਿਆ ਮੰਮੀ, ਸਾਲ ਹੋ ਗਿਆ ਤੇ ਹੁਣ ਮੇਰਾ ਕੀ ਗੱਲ ਜੀ ਨਹੀਂ ਕਰਦਾ ਕਿਤੇ ਉਹਦੇ ਘੁੰਮਣ ਫਿਰਨ ਨੂੰ? ਆਹ ਕਿਦਾਂ ਦੀਆਂ ਗੱਲਾਂ ਵਾ?
ਚੁੱਪ ਕਰ, ਸੁਣ ਲਿਆ ਤਾਂ ਫੇਰ ਕਹੂਗੀ ਪਤਾ ਨਹੀਂ ਕੀ।
ਦੱਸ, ਸਾਲ ਹੋ ਗਏ ਆ, ਕਿੱਦਾਂ ਦੀਆਂ ਨਿਆਣਿਆਂ ਵਾਲੀਆਂ ਗੱਲਾਂ ਮੰਮੀ ਕਰਨ ਡਏ ਆ।
ਤੂੰ ਕਰ ਲੈ ਸਿਆਣੇ ਵਾਲੇ, ਜੇ ਮੈਂ ਨਿਆਣੀ ਤੂੰ ਸਿਆਣੀ ਬਣ ਜਾ। ਚੱਲ ਕੱਪੜਿਆਂ ਨੂੰ ਹੱਥ ਮਾਰ ਲਾ।
ਮਾਰ ਲੈਨੀ ਆ, ਮੈਨੂੰ ਕਿੱਦਾਂ ਦੀਆਂ ਗੱਲਾਂ ਕਰਦੇ ਆ। ਮੈਂ ਨਹੀਂ ਜੀ ਕਿਤੇ ਘੁੰਮ ਸਕਦੀ, ਮੇਰੇ ਵਿਆਹ ਨੂੰ ਬੜੇ ਸਾਲ ਹੋ ਗਏ ਆ। ਹੈਂ, ਨਵੀਆਂ ਗੱਲਾਂ ਕੱਢ ਮਾਰਨਗੇ ਮੰਮੀ ਕੋਈ ਨਾ ਕੋਈ।
ਕੀ ਹੋ ਗਿਆ ਦੀਦੀ?
ਹੁਣ ਆ ਗਈ ਆ ਸ਼ਮੀ, ਚੌਵੀ ਘੰਟੇ ਮੰਮੀ ਮੇਰੇ ਦੁਆਲੇ ਹੀ ਹੋਏ ਰਹਿੰਦੇ ਆ ਬਸ। ਤੂੰ ਤੇ ਕੰਮ ਤੇ ਚੱਲ ਜਾਂਦੀ ਆ, ਤੈਨੂੰ ਤੇ ਪਤਾ ਨਹੀਂ। ਅੱਜ ਵੇਖ ਲਿਆ ਨਾ, ਏਦਾਂ ਹੀ ਛੇ ਦਿਨ ਪੂਰੇ ਆਈ ਕੁਛ ਹੀ ਕਰਦੇ ਮੇਰੇ ਨਾਲ।
ਪਰ ਕਿਉਂ?
ਕਿਉਂਕਿ ਐ ਸ਼ੰਮੀ ਨੇ ਘੁੰਮਣ ਜਾਣਾ ਵਾ ਤੇ ਤੂੰ ਕ- ਤੂੰ ਕੀ ਕਰਨਾ, ਤੇਰੇ ਇੰਨੇ ਸਾਲ ਹੋ ਗਿਆ ਘੁੰਮਣ ਨੂੰ। ਤੁਸੀਂ ਦੱਸੋ ਕਿ ਮੈਂ ਕੀ ਗੱਲ ਘੁੰਮਣ ਨਹੀਂ ਜਾ ਸਕਦੀ?
ਨਹੀਂ ਨਹੀਂ ਦੀਦੀ, ਜੇ ਤੁਹਾਡਾ ਮਨ ਆ ਨਾ ਤੇ ਅੱਜ ਆਪਾਂ ਚਾਰੋਂ ਜਾਣੇ ਜਾਂਦੇ ਆ। ਆਹ ਕਿਹੜੀ ਗੱਲ ਹੋਈ? ਨਾਲੇ ਲਿਆਓ ਮੈਂ ਨਾਲ ਕੱਪੜੇ ਤੈਅ ਕਰਾ ਦਾਂ। ਮੈਂ ਤਾਂ ਰਸੋਈ ਦਾ ਡੈਪ ਹੀ ਕਰਨਾ, ਮੈਂ ਕਿਹਾ ਬਾਅਦ ਚ ਕਰ ਲੈਨੇ ਕੱਪੜੇ ਤੈਅ। ਐਵੇਂ ਨਾ ਤੁਸੀਂ ਚਿੰਤਾ ਕਰਿਆ ਕਰੋ, ਮੰਮੀ ਜੀ ਦਾ ਸੁਭਾਅ ਥੋੜਾ ਕਾਲਾ ਵਾ, ਦਿਲ 'ਚ ਕੁਛ ਨਹੀਂ ਹੈਗਾ ਦੀਦੀ।
ਤੁਹਾਡੇ ਲਈ ਕੁਛ ਨਹੀਂ ਆ, ਮੇਰੇ ਲਈ ਤੇ ਮੈਨੂੰ ਲੱਗਦਾ ਬੜਾ ਕੁਛ ਆ ਤੇ। ਮੈਂ ਤੇ ਬੈਠੀ ਕਦੇ ਮੰਮੀ ਨੂੰ ਇੱਕ ਪ- ਮਿੰਟ ਨਹੀਂ ਪਾਉਂਦੀ ਕਿ ਇਹ ਬੈਠੀ ਕਿਉਂ ਆ ਹੁਣ, ਕੰਮ ਕਿਉਂ ਨਹੀਂ ਕਰਨ ਡਈ।
ਨਹੀਂ ਦੀਦੀ, ਤੁਸੀਂ ਨਾ ਕਲਪੋ, ਆਪਾਂ ਕੰਮ ਕਰਕੇ ਤੇ ਚਾਰੋਂ ਅੱਜ ਘੁੰਮਣ ਚੱਲਦੇ ਆਂ, ਕੋਈ ਗੱਲ ਨਹੀਂ।
ਕਿਉਂ ਚਾਰੋਂ ਕਿਉਂ ਚੱਲਦੇ ਆ? ਹੁਣ ਪਿਛਲੀ ਵਾਰੀ ਤੁਸੀਂ ਗਏ ਤੇ ਮੈਂ ਤੁਹਾਡੇ ਨਾਲ ਗਈ ਸੀ? ਪਿਛਲੀ ਵਾਰੀ ਮੈਂ ਘਰ ਸਾਂਭਿਆ ਨਾ, ਤੁਸੀਂ ਗਏ ਸੀ, ਐਤਕੀ ਤੁਸੀਂ ਸਾਂਭੋ, ਮੈਂ ਚੱਲ ਜਾਂਦੀ ਆ। ਘਰ ਵੀ ਤੇ ਸਾਂਭਣਾ ਨਾ, ਮੰਮੀ ਜੀ ਨੂੰ ਵੀ ਰੋਟੀ ਪਾਣੀ ਦੇਣਾ, ਉਹ ਤੇ ਦੋ ਮਿੰਟ ਰੋਟੀ ਲੇਟ ਹੋ ਜਾਂਦੇ, ਸਿਰ 'ਚ ਸਿਰ ਤੇ ਚੁੱਕ ਲੈਂਦੇ ਸਾਰਾ ਘਰ।
ਦੀਦੀ, ਪਰ ਮੈਨੂੰ ਤੇ ਅੱਜ ਛੁੱਟੀ ਸੀ ਨਾ, ਤੁਹਾਨੂੰ ਪਤਾ ਸਾਰਾ ਹਫਤਾ ਤੇ ਮੈਂ ਫ੍ਰੀ ਨਹੀਂ ਹੁੰਦੀ ਤੇ ਇੱਕ ਦਿਨ ਹੀ ਫ੍ਰੀ ਹੁੰਨੀ ਆ। ਅੱਜ ਤੇ ਮੈਨੂੰ ਜਾ ਲੈਣ ਦਿਓ, ਤੁਸੀਂ ਅੱਗੋਂ ਪਿੱਛੋਂ ਵੀ ਚੱਲ ਜਿਓ, ਜਦੋਂ ਮੈਂ ਸ਼ਾਮੀ ਆਉਣੀ ਆ ਤੇ ਮੈਂ ਸ਼ਾਮ ਦਾ ਸਾਰਾ ਰੋਟੀ ਪਾਣੀ ਕਰ ਲਾਂਗੀ ਆਣ ਕੇ।
ਤੂੰ ਤੇ ਭੈਣਾ ਇੱਕ ਦਿਨ ਫਰੀ ਹੁੰਨੀ ਆ ਨਾ, ਮੈਂ ਐਵੇਂ ਉਹ ਵੀ ਨਹੀਂ ਹੁੰਦੀ, ਇੱਕ ਮਿੰਟ ਇੱਥੇ ਵੇਲ ਨਹੀਂ ਮਿਲਦਾ, ਮੈਂ ਕਿੱਥੇ ਜਾਣਾ ਵਾ?
ਦੀਦੀ, ਮੈਂ ਸਮਝ ਸਕਦੀ ਆ, ਗੱਲ ਕੰਮ ਦੀ ਨਹੀਂ ਹੋਣ ਡਈ, ਗੱਲ ਹੁੰਦੀ ਹੈ ਮੇਰੀ ਛੁੱਟੀ ਦੀ। ਅੱਜ ਮੈਨੂੰ ਛੁੱਟੀ ਆ ਨਾ, ਇਸ ਕਰਕੇ ਮੈਂ ਜਾਣਾ ਚਾਹੁੰਦੀ ਉਹਨਾਂ ਨਾਲ।
ਤੇ ਮੈਂ ਵੀ ਇਹੀ ਕਹਿੰਨੀ ਆ ਕਿ ਅੱਜ ਤੈਨੂੰ ਛੁੱਟੀ ਆ ਤੇ ਤੂੰ ਘਰ ਸਾਂਭ ਲੇਂਗੀ, ਉਦਾਂ ਤੇ ਮੈਨੂੰ ਵੀ ਨਹੀਂ ਇੱਕ ਮਿੰਟ ਨਿਕਲ ਜੇ ਨਿਕਲਿਆ ਜਾਂਦਾ ਇੱਥੋਂ। ਤੂੰ ਤੇ ਵੇਖ ਲਿਆ ਕਿ ਮੈਨੂੰ ਇੱਕ ਛੁੱਟੀ ਆ, ਮੈਂ ਚੱਲ ਜਾ ਘੁੰਮ ਫੇਰ ਆਵਾਂ, ਤੇ ਮੈਂ ਕਿਹੜਾ ਟਾਈਮ ਵੇਖੂੰਗੀ ਕਿ ਮੈਨੂੰ ਕਿਹੜੇ ਵੇਲੇ ਛੁੱਟੀ ਮਿਲੇ ਤੇ ਮੈਂ ਜਾਵਾਂ।
ਚਲੋ ਦੀਦੀ, ਕੋਈ ਗੱਲ ਨਹੀਂ, ਤੁਸੀਂ ਹੋ, ਮੈਂ ਰਹਿਣ ਦਿੰਦੀ ਹਾਂ, ਮੈਂ ਮਨਾ ਕਰ ਦਿੰਦੀ ਉਹਨਾਂ ਨੂੰ।
ਪਤਾ ਨਹੀਂ ਜੋਬ ਵਾਲਿਆਂ ਨੂੰ ਕੀ ਇਹ ਹੁੰਦਾ ਵਾ ਕਿ ਸਾਨੂੰ ਛੁੱਟੀ, ਇਹ ਬੰਦਾ ਪੁੱਛੇ ਜਿਹੜਾ ਘਰ ਬੰਦਾ ਉਹਨੂੰ ਕਿਹੜੇ ਵੇਲੇ ਛੁੱਟੀ ਮਿਲੂਗੀ, ਮੈਨੂੰ ਤੇ ਗੱਲ ਨਹੀਂ ਸਮਝ ਆਉਂਦੀ। ਇਹਨਾਂ ਨੂੰ ਇੱਕ ਦਿਨ ਛੁੱਟੀ ਆ ਤੇ ਵਿੱਚੋਂ ਵੀ ਨਿਕਲ ਜਾਈਏ ਘਰੋਂ, ਛੇ ਦਿਨ ਵੀ ਘਰੋਂ ਬਾਹਰ, ਛੁੱਟੀ ਵਾਲੇ ਦਿਨ ਵੀ ਘਰੋਂ ਬਾਹਰ। ਇਹ ਵੀ ਪਤਾ ਨਹੀਂ ਅੱਜ ਕਿੱਥੇ ਰਹਿ ਗਏ ਆ। ਘਰ ਹੀ ਨਹੀਂ ਵੜੇ ਸਵੇਰ ਦੇ। ਮੈਂ ਵੀ ਫੋਨ ਕਰਕੇ ਕਿੰਨੀ ਆ ਕਿ ਛੇਤੀ ਆਓ ਤੇ ਮੈਂ ਤਿਆਰ ਹੋਣ ਲੱਗੀ ਆ ਤੇ ਚੱਲੀਏ। ਇਹਨਾਂ ਨੂੰ ਤਾਂ ਬਸ ਕੰਮ ਦੀ ਪਈ ਰਹਿੰਦੀ। ਹੈਲੋ, ਤੁਸੀਂ ਸਵੇਰ ਦੇ ਘਰ ਹੀ ਨਹੀਂ ਆਏ, ਕਿੱਥੇ ਹੋ? ਦੱਸਣਾ ਕੀ ਆ, ਮੇਰੀ ਇੱਕ ਗੱਲ ਸੁਣ ਲਓ, ਅੱਜ ਮੈਂ ਨਾ ਤਿਆਰ ਹੋਣ ਲੱਗੀ ਆ ਤੇ ਆਪਾਂ ਨਾ ਘੁੰਮਣ ਜਾਣਾ ਵਾ। ਹੋ ਕੀ ਗਿਆ? ਉਹ ਸ਼ੰਮੀ ਨੂੰ ਹੁਣ ਇੱਕ ਛੁੱਟੀ ਆ ਤੇ ਮੈਂ ਘੁੰਮਣ ਚੱਲੀ ਆ। ਮਹਾ ਉਹਨਾਂ ਨੂੰ ਮੈਂ ਰੋਕਿਆ ਵਾ ਕਿ ਮੈਨੂੰ ਕਿਹੜੇ ਵੇਲੇ ਛੁੱਟੀ ਮਿਲਣੀ ਆ ਘਰ ਚੋਂ ਕੰਮਾਂ ਚੋਂ, ਐਸ ਕਰਕੇ ਮੈਨੂੰ ਨਹੀਂ ਪਤਾ, ਛੇਤੀ ਆ ਜਾਓ, ਮੈਂ ਤਿਆਰ ਹੋਣ ਲੱਗੀ ਆ, ਆਪਾਂ ਵੀ ਘੁੰਮਣ ਚੱਲੀਏ। ਚਲੋ ਠੀਕ ਆ, ਆ ਜਾਇਓ, ਹੈ ਨਾ ਮੈਂ ਵੇਟ ਕਰਦੀ ਰਵਾਂ ਇੱਥੇ। ਚਲੋ ਠੀਕ ਆ, ਓਕੇ।
ਚੱਲ। ਸ਼ੰਮੀ, ਸ਼ੰਮੀ, ਉਦੋਂ ਜਿਹੜਾ ਪਿੰਕ ਸੂਟ ਧੋਤਾ ਸੀ, ਉਹ ਕਿਤੇ ਉਹਦੀ ਚੁੰਨੀ ਨਹੀਂ ਮੈਨੂੰ ਲੱਭਣ ਡਈ।
ਦੀਦੀ, ਮੈਂ ਤੇ ਨਾਲ ਹੀ ਤੈਅ ਕਰਕੇ ਰੱਖਤੀ ਸੀ। ਬਾਹਰ ਕੌਣ ਹੈ?
ਪਤਾ ਨਹੀਂ, ਵੇਖ ਕੇ ਆ। ਲੈ ਪਿਆ ਹੀ ਪੰਗਾ, ਮੈਨੂੰ ਤਾਂ ਲੱਗਦਾ ਇਹਦੀ ਮੰਮੀ ਤੇ ਇਹਦਾ ਭਰਾ ਵਾ। ਹਾਏ ਹਾਏ, ਮੇਰੇ ਤਾਂ ਕਰਮਾਂ 'ਚ ਹੈ ਹੀ ਨਹੀਂ ਆ ਕਿਤੇ ਮੈਂ ਇਸ ਘਰ ਚੋਂ ਨਿਕਲ ਜਾਵਾਂ। ਹੁਣ ਮੰਮੀ ਨੇ ਕਹਿਣਾ ਵਾ ਕਿ ਉਹਨੇ ਉਹਦੀ ਮੰਮੀ ਆਈ ਆ, ਉਹਦੇ ਕੋਲ ਬਹਿਣਾ, ਤੂੰ ਰਸੋਈ 'ਚ ਚਾਹ ਪਾਣੀ ਬਣਾ, ਰੋਟੀ ਪਾਣੀ ਬਣਾ। ਤੇ ਕਿਸਮਤ ਹੀ ਸੜ ਗਈ ਮੇਰੀ।
ਆ ਜਾ, ਆ ਜਾਓ ਮੰਮੀ, ਆ ਜਾਓ, ਆ ਜਾਓ।
ਅੱਜ ਸਫਾਈਆਂ ਸਫਾਈਆਂ ਆਉਂਦੀਆਂ ਵੀ ਕਰਦੀਆਂ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ,
ਹੋਰ ਭੈਣ ਜੀ?
ਆ ਜਾਂਦੇ ਮੰਮੀ, ਆ ਜਾਓ, ਬੈਠੋ। ਹੋਰ ਮੰਮੀ, ਠੀਕ ਠਾਕ ਸਭ?
ਹਾਂ, ਸਭ ਠੀਕ ਹੈ ਬੱਚੇ। ਤੇ ਡਿਸਟਰਬ ਤੇ ਨਹੀਂ ਕੀਤਾ ਨਾ ਤੈਨੂੰ ਆ ਕੇ?
ਨਹੀਂ ਨਹੀਂ ਮੰਮੀ ਜੀ, ਅੱਜ ਛੁੱਟੀ ਸੀ ਵੈਸੇ, ਘਰ ਦੇ ਕੰਮ ਕਾਜ ਕਰਦੀ ਪਈ ਸੀ, ਬਸ ਹੋ ਹੀ ਗਏ ਆ। ਡਿਸਟਰਬ ਕਾਹਦਾ ਕੀਤਾ ਮੰਮੀ?
ਹਾਂ, ਮੈਂ ਕਿਹਾ ਮੈਂ ਨਾ ਬਿਨਾਂ ਦੱਸੇ ਔਰ ਫੋਨ ਵੀ ਨਹੀਂ ਕੀਤਾ ਹੈਗਾ, ਬਸ ਮੇਰਾ ਜੀ ਕੀਤਾ ਤੈਨੂੰ ਮਿਲਣ ਨੂੰ ਤੇ ਮੈਂ
ਲਓ ਮੰਮੀ, ਤੁਹਾਡਾ ਆਪਣਾ ਘਰ ਆ, ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ ਮੈਨੂੰ ਮਿਲਣ। ਫੋਨ ਵਾਲੀ ਕਿਹੜੀ ਗੱਲ ਆ ਇਹਦੇ 'ਚ?
ਮੰਨਾ ਬੱਚਾ, ਬਸ ਦਿਲ ਜਿਹਾ ਉਦਾਸ ਸੀਗਾ, ਜੀ ਨਹੀਂ ਸੀ ਲੱਗਦਾ ਪਿਆ, ਤੇ ਮੈਂ ਇਹਨੂੰ ਸਾਹਿਲ ਨੂੰ ਕਿਹਾ, ਮੈਂ ਕਿਹਾ ਵੀ ਉੱਠ, ਸੁੱਤਾ ਪਿਆ, ਚੱਲ ਆ ਕੁੜੀ ਨੂੰ ਮਿਲ ਕੇ ਆਈਏ।
ਬਹੁਤ ਵਧੀਆ ਕੀਤਾ ਮੰਮੀ ਜੀ ਤੁਸੀਂ, ਬਹੁਤ ਵਧੀਆ।
ਅੱਗੇ ਪਿੱਛੇ ਤੇ ਤੂੰ ਆਨੀ ਏ, ਕੋਈ ਗੱਲ ਨਹੀਂ ਹੁੰਦੀ, ਜਲਦੀ ਜਲਦੀ ਜਾਨੀ ਏ, ਜਲਦੀ ਜਲਦੀ ਥੋੜੇ ਦਸ ਮਿੰਟ ਬੈਠੀ ਤੇ ਆ ਗਈ। ਮੈਂ ਕਿਹਾ ਚੱਲ ਅੱਜ ਛੁੱਟੀ ਵਾਲਾ ਦਿਨ ਹੈ ਤੇ ਚੱਲ ਪੰਜ ਮਿੰਟ ਬਹਿ ਕੇ ਗੱਲਾਂ ਬਾਤਾਂ ਮਾਰ ਕੇ ਆਵਾਂ ਉਹਦੇ ਨਾਲ।
ਵਧੀਆ ਕੀਤਾ ਮੰਮੀ, ਮੈਂ ਵੀ ਬਸ ਆਉਣਾ ਹੀ ਸੀ ਇੱਕ ਅੱਧੇ ਦਿਨ 'ਚ, ਮੈਨੂੰ ਵੀ ਕੰਮ ਸੀ ਥੋੜਾ।
ਰਹਿਣ ਦੇ, ਕਹਿ ਛੱਡਣੀ ਹੈ ਬਸ। ਜਾਨੀ ਛੇਤੀ ਛੇਤੀ ਕਰੋ, ਮੰਮਾ ਮੰਮਾ ਆ ਫੜੋ ਦਵਾਈ, ਮੰਮੀ ਆ ਫੜੋ, ਲੋ ਮੈਂ ਚੱਲੀ ਜੇ, ਮੈਂ ਚੱਲੀ ਜੇ।
ਕੀ ਕਰਾਂ ਮੰਮੀ, ਤੁਹਾਨੂੰ ਪਤਾ ਹੀ ਆ, ਟਾਈਮ ਹੀ ਓਨਾ ਕੁ ਹੁੰਦਾ ਮੇਰੇ ਕੋਲ, ਮਸਾਂ ਤੇ ਕਿਤੇ ਇੱਕ ਅੱਧੀ ਛੁੱਟੀ ਹੁੰਦੀ ਆ, ਬਾਕੀ ਤੇ ਰੋਜ਼ ਦੀ ਰੂਟੀਨ ਬਣੀ ਹੋਈ ਆ।
ਚਲੋ ਪੁੱਤ,
ਘਰ ਆ ਕੇ ਫੇਰ ਕੰਮ ਕਾਜ ਰਸੋਈ ਦਾ ਵੇਖਣਾ ਹੁੰਦਾ ਵਾ।
ਧਿਆਨ ਰੱਖ। ਠੀਕ ਹੈ ਨਾ ਬੱਚੇ ਤੂੰ?
ਹਾਂਜੀ ਹਾਂਜੀ ਮੰਮੀ, ਮੈਂ ਬਹੁਤ ਵਧੀਆ। ਸਾਹਿਲ, ਜੇ ਤੂੰ ਆਉਣਾ ਸੀ ਤੇ ਚੱਜ ਦੇ ਕੱਪੜੇ ਪਾ ਆਉਂਦਾ ਜਰਾ, ਤੂੰ ਤੇ ਐ ਲੱਗਦਾ ਜਿਵੇਂ ਸੁੱਤਾ ਉੱਠਿਆ ਆ ਗਿਆ ਵਾ।
ਤੇ ਆਉਣ ਨੂੰ ਤਿਆਰ ਵੀ ਕੌਣ ਸੀ? ਮੈਂ ਤਾਂ ਮੰਮੀ ਨੂੰ ਕਹਿਣ ਸੀ ਮੈਂ ਨਹੀਂ ਜਾਣਾ, ਐਵੇਂ ਮੈਨੂੰ ਧੱਕੇ ਨਾਲ ਹੀ ਲੈ ਆਇਆ।
ਲੈ, ਇਹ ਕੀ ਗੱਲ ਹੋਈ, ਧੱਕੇ ਨਾਲ ਲਿਆਏ?
ਨਾਲੇ ਕੱਪੜਿਆਂ ਨੂੰ ਕੀ ਆ, ਲੋਕਾਂ ਨੇ ਪਾਏ ਨਹੀਂ ਹੁੰਦੇ?
ਹੋਏ,
ਦੱਸ ਸਾਹਿਲ, ਸੋਚ ਸਮਝ ਲਿਆ ਕਰ, ਘਰ ਵਿੱਚ ਇੰਨੇ ਮੈਂਬਰ ਆ, ਮੰਮੀ ਜੀ ਹੁਣੀ ਕੀ ਆਖਣਗੇ ਤੈਨੂੰ ਵੇਖ ਕੇ, ਸੁੱਤਾ ਉੱਠਾ ਆ ਗਿਆ ਵਾ।
ਸਹੀ ਕਹਿੰਦੀ।
ਤੇ ਚੱਲ ਜੰਨਾ ਮੈਂ ਜੇ ਤੁਸੀਂ ਕਹਿੰਦੇ ਤੇ।
ਮੈਂ ਤੈਨੂੰ ਜਾਣ ਨੂੰ ਨਹੀਂ ਕਿਹਾ, ਗੱਲ ਨੂੰ ਸਮਝੀਦਾ ਹੁੰਦਾ ਵਾ। ਨਾਲੇ ਮੇਰੀ ਗੱਲ ਸੁਣ।
ਕੀ ਗੱਲ, ਕਿਵੇਂ ਨਾ?
ਆ ਲਓ ਆਂਟੀ ਜੀ ਪਾਣੀ।
ਲੈ, ਪਾਣੀ ਦੀ ਕੀ ਖੇਚਲ ਕਰਨੀ ਸੀ ਪੁੱਤ। ਬਹਿ ਜਾ ਵਿਮਲ।
ਕੋਈ ਗੱਲ ਨਹੀਂ, ਬਸ।
ਬਹਿ ਜਾ ਦੀਦੀ।
ਦੀਦੀ, ਜੇ ਤੁਸੀਂ ਕਹਿੰਦੇ ਨਾ ਕਿ ਮੈਂ ਤੁਹਾਡੇ ਸਟੈਂਡਰਡ ਨਾਲ ਮੈਚ ਨਹੀਂ ਕਰਦਾ, ਤਾਂ ਮੈਂ ਚੱਲ ਜਾਂਦਾ ਤੁਹਾਡੇ ਘਰੋਂ।
ਸਾਹਿਲ, ਤੇਰਾ ਦਿਮਾਗ ਖਰਾਬ ਹੈ? ਮੈਂ ਇਦਾਂ ਦੀ ਗੱਲ ਕੀਤੀ ਆ ਤੈਨੂੰ?
ਤੇ ਹੋਰ ਕਿਹੜੀ ਗੱਲ ਕੀਤੀ ਆ?
ਕੁਝ ਸੋਚ ਸਮਝ ਕੇ ਬੋਲਿਆ ਕਰ। ਜੋ ਮਰਜ਼ੀ ਬੋਲਦਾ ਰਹਿਣਾ ਬਿਨਾਂ ਸੋਚੇ।
ਇੱਥੇ ਵੀ ਆ ਕੇ ਸ਼ਰਮ ਕਰ ਲੈ ਥੋੜੀ ਜੀ, ਇੱਥੇ ਵੀ ਲੱਗਾ ਹੋਇਆ ਹੈ।
ਤੇ ਤੁਸੀਂ ਵੇਖਣ ਨਹੀਂ ਦੇ ਮੈਨੂੰ ਕੀ ਕਹਿੰਦੇ ਕੱਪੜਿਆਂ ਦਾ।
ਤੇ ਫਿਰ ਕੀ ਸਹੀ ਤੇ ਕਹਿੰਦੀ ਵੀ ਉਹ, ਉਹਨੇ ਗਲਤ ਕੀ ਕਿਹਾ?
ਬਾਬੂ, ਮੈਂ ਤੈਨੂੰ ਕੱਪੜਿਆਂ ਦਾ
ਇੱਕ ਤੁਸੀਂ ਵੀ ਕਿਹੜਾ ਮੈਨੂੰ ਦੱਸ ਕੇ ਲਿਆਏ ਜੇ, ਤੁਸੀਂ ਕਿਹਾ ਚੱਲ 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 ਆਇਆ।
ਇਹੋ ਹੀ ਕਿਹਾ ਵਾ ਕਿ ਨਹਾ ਧੋ ਕੇ ਕੱਪੜੇ ਪਾ ਆਉਂਦਾ, ਐਡੇ ਐਡੇ ਸੋਹਣੇ ਤੂੰ ਕੱਪੜੇ ਰੱਖੇ ਆ, ਪਾਉਂਦਾ ਵਾ।
ਉਹਦੇ ਲੋਕਾਂ ਵਾਸਤੇ ਰੱਖੇ ਨੇ।
ਮੈਂ ਤੇ ਇੰਨਾ ਹੀ ਕਿਹਾ, ਜੇ ਤੂੰ ਆਪਣਾ ਆ ਤੇ ਮੈਨੂੰ ਦੁੱਖ ਆਉਂਦਾ, ਮੈਂ ਹੋਰ ਕਿਹਾ ਵੀ ਕਿਸੇ ਨੂੰ ਕਹਿ ਦਿੰਦੀ।
ਉਹ ਫੇਰ ਕੀ ਹੋਇਆ ਯਾਰ, ਜੇ ਮੈਂ ਉਹੇ ਕੱਪੜੇ ਪਾਏ, ਉਹਨਾਂ ਨੇ ਮੈਨੂੰ ਕੀ ਬਾਂਹ ਫੜ ਕੇ ਘਰੋਂ ਕੱਢ ਦੇਣਾ ਵਾ?
ਚੱਲ ਚੁੱਪ ਕਰ ਹੁਣ, ਮੰਮੀ ਜੀ ਆਉਣ ਦੇ ਤੁਰੇ। ਕਿਸੇ ਦੀ ਗੱਲ ਮੰਨਦਾ ਹੋਵੇ ਤਾਂ ਵਾ।
ਗੱਲ ਤੇ ਸਹੀ ਕਹਿਣ ਡਈ ਹੈ, ਸੱਚੀ ਐਂ ਲੱਗਣ ਡਿਆ ਵਾ ਜਿਵੇਂ ਸੁੱਤਾ ਪਿਆ ਉੱਠ ਕੇ ਆ ਗਿਆ, ਮੂੰਹ ਵੀ ਨਹੀਂ ਧੋਤਾ ਕਿਤੇ। ਇੱਕ ਤੇ ਇੰਨੀ ਇਹਨਾਂ ਦੀ ਆਦਤ ਆ, ਜਿਉਂ ਵਿਆਹੀ ਆ ਨਾ ਤੀਜੇ ਦਿਨ ਮੂੰਹ ਚੁੱਕਦੇ ਐ ਨੂੰ ਆ ਜਾਂਦੇ ਆ। ਅੱਜ ਦਾ ਦਿਨ ਨਾ ਆਉਂਦੇ, ਮੈਂ ਵੀ ਕਿਤੇ ਦੋ ਮਿੰਟ ਕਿਤੋਂ ਘਰੋਂ ਨਿਕਲ ਜਾਂਦੀ, ਘੁੰਮ ਫਿਰ ਆਉਂਦੀ। ਉਹਨਾਂ ਨੂੰ ਵੀ ਮੈਂ ਆਖਿਆ ਵਾ, ਮਿੰਟ ਬਾਅਦ ਮੂੰਹ ਚੁੱਕਦੇ ਆ ਜਾਂਦੇ ਐ। ਮੈਂ ਚਾਹ ਹੀ ਬਣਾਉਣ ਲੱਗੀ ਹਾਂ।
ਸ਼ਮੀ, ਬੇਟਾ, ਕੋਈ ਗੱਲ ਹੈ? ਤੂੰ ਸਾਹਿਲ ਨਾਲ ਗੱਲ ਕਰਦੀ ਕਰਦੀ ਰੁਕ ਗਈ।
ਕੀ ਆ?
ਮੰਮੀ।
ਹਾਂ ਭੈਣ ਜੀ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ ਠੀਕ ਹੈ, ਹੋਰ ਸੁਣਾਓ, ਠੀਕ ਠਾਕ?
ਬਸ ਸ਼ੁਕਰ ਹੈ।
ਬੈਠੋ ਬੈਠੋ। ਹਾਂਜੀ
ਮੈਂ ਅੱਗੇ ਆਂਦੇ ਪੁੱਛਿਆ, ਮੈਂ ਕਿਹਾ ਮੰਮੀ ਕਿੱਥੇ ਜੇ? ਕਹਿੰਦੇ ਅੰਦਰ ਨੇ।
ਬਸ ਠੀਕ ਹੈ। ਹੋਰ ਸੁਣਾ ਪੁੱਤ, ਠੀਕ ਹੈ ਤੂੰ?
ਹੋਰ ਠੀਕ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਹੋਰ ਪੜ੍ਹਾਈ ਕਿਸ ਤਰ੍ਹਾਂ ਚੱਲਣ ਡਈ ਹੈ?
ਬਹੁਤ ਵਧੀਆ, ਬਹੁਤ ਵਧੀਆ।
ਚੱਲ ਵਧੀਆ ਹੀ ਹੈ। ਹੈਂ ਕਿਤੇ ਆ ਜਾ, ਦੋ ਚਾਰ ਦਿਨ ਭੈਣ ਕੋ ਰਹਿ ਜਾ।
ਕੋਈ ਨਹੀਂ, ਆਉਂਗਾ ਆਉਂਗਾ।
ਆਉਂਗਾ ਕਦੋਂ? ਜਦੋਂ ਵਿਆਹ ਆਇਆ ਬਸ ਇੱਕੋ ਗੱਲ ਕਰਨਾ, ਕੋਈ ਨਹੀਂ ਮੈਂ ਆਵਾਂਗਾ ਮਾਸੀ ਜੀ ਆਵਾਂਗਾ, ਪਰ ਤੂੰ ਆਇਆ ਇੱਕ ਵਾਰੀ ਵੀ ਨਹੀਂ ਹੈਗਾ।
ਨਹੀਂ, ਕੋਈ ਨਹੀਂ, ਆਉਂਗਾ, ਥੋੜੇ ਦਿਨਾਂ ਤੱਕ ਆਉਂਗਾ।
ਪਰ ਅੱਜ ਨਹੀਂ ਤੈਨੂੰ ਜਾਣ ਦੇਣਾ, ਆਪਣੇ ਜੀਜੇ ਨਾਲ ਜਾ ਬਾਹਰ ਘੁੰਮ ਫਿਰ ਕੇ ਆ ਕਿਤੇ।
ਮੰਮੀ, ਉਹਨੂੰ ਕਿੱਥੇ ਛੁੱਟੀਆਂ ਹੁੰਦੀਆਂ ਵਾ ਜਿਹੜੀਆਂ ਉਹ ਆ ਕੇ ਇੱਥੇ ਰਹਿ ਸਕੇ? ਬਸ ਏਦਾਂ ਘੜੀ ਪਲ ਹੀ ਆ ਸਕਦਾ ਉਹ ਤੇ।
ਛੋਟਾ ਵੀਰ ਆ, ਰਹਿ ਕੇ ਜਾ ਭੈਣ ਕੋ ਦੋ ਚਾਰ ਦਿਨ। ਤੇ ਰਹਿ ਗਏ ਪਿੱਛੇ ਭੈਣ ਜੀ ਇਕੱਲੇ, ਤੇ ਭੈਣ ਜੀ ਤੁਸੀਂ ਵੀ ਆਏ, ਤੁਸੀਂ ਵੀ ਰਹੋ ਸਗੋਂ।
ਉਹ ਨਾ ਭੈਣ ਜੀ, ਮੈਨੂੰ ਤੇ ਮਾਰ ਖਾਣਾ ਤੁਸੀਂ।
ਕਿਉਂ ਨੀਂਦ ਹੀ ਆਪਣੇ ਘਰ ਆਉਂਦੀ ਆ?
ਨਹੀਂ ਨਹੀਂ, ਮਰ ਜਾ। ਦੇਖੋ ਜੀ ਭੈਣ ਜੀ, ਜੋ ਵੀ ਜੇ ਨਾ ਧੀਆਂ ਦੇ ਘਰ ਅਸੀਂ ਨਹੀਂ ਜੇ ਸੋਭਦੇ। ਆਏ ਮਿਲਿਆ ਘੜੀ ਪ ਆਪਣੇ ਘਰ।
ਤੇ ਤੁਸੀਂ ਪੁੱਤ ਘਰ ਆ ਜਾਓ,
ਹਮ, ਕੋਈ ਨਹੀਂ, ਜ਼ਰੂਰ ਆਵਾਂਗੇ।
ਇਹ ਤੁਹਾਡੇ ਪੁੱਤ ਦਾ ਤੇ ਘਰ ਆ।
ਜ਼ਰੂਰ ਜ਼ਰੂਰ ਜ਼ਰੂਰ, ਕੋਈ ਨਹੀਂ, ਆਵਾਂਗੇ ਕਿਸੇ ਦਿਨ ਟਾਈਮ ਕੱਢ ਕੇ ਨਾ ਆਵਾਂਗੇ ਜ਼ਰੂਰ। ਤੁਸੀਂ ਵੀ ਆਏ ਹੋ, ਤੁਸੀਂ ਬਾਹਰ ਹੀ ਨਹੀਂ ਨਿਕਲਦੇ ਹੈਗੇ।
ਹਾਂਜੀ ਜ਼ਰੂਰ ਜ਼ਰੂਰ ਭੈਣ। ਬਸ ਭੈਣ ਜੀ ਸਾਰਾ ਦਿਨ ਐਸੇ ਤਰ੍ਹਾਂ ਟਾਈਮ ਨਹੀਂ ਲੱਗਦਾ ਹੈਗਾ, ਤੇ ਬਾਅਦ ਚ ਆਈ ਸ਼ੰਮੀ, ਇਹਨੇ ਜਿਹੜਾ ਥੋੜਾ ਬਹੁਤਾ ਮੈਂ ਉੱਠਦੀ ਵੀ ਆ ਨਾ, ਵੱਡੀ ਵਹੁਟੀ ਨਾਲ ਮਾੜਾ ਮੋਟਾ ਕੰਮ ਕਰਵਾ ਦੇਣੀ। ਬਸ ਜਦੋਂ ਇਹ ਆ ਜਾਂਦੀ ਨਾ, ਫੇਰ ਇਹਨੇ ਮੈਨੂੰ ਕਹਿਣਾ ਮੰਮੀ ਤੁਸੀਂ ਬਹਿ ਜਾਓ, ਹੁਣ ਮੈਂ ਆ ਗਈ ਨਾ, ਸਾਰਾ ਕੰਮ ਮੈਂ ਵੇਖਾਂਗੀ।
ਭੈਣ ਜੀ, ਬੜੀ ਚੰਗੀ ਤੁਹਾਡੀ ਧੀ ਆ, ਮੈਨੂੰ ਕੋਈ ਕੰਮ ਵੀ ਨਹੀਂ ਕਰਨ ਦਿੰਦੀ। ਕਦੀ ਮੇਰੇ ਵਾਸਤੇ ਕੋਈ ਚੀਜ਼ ਲੈ ਕੇ ਆਂਦੀ ਖਾਣ ਵਾਸਤੇ, ਕਦੀ ਕੋਈ ਚੀਜ਼ ਲੈ ਕੇ ਆਂਦੀ ਹੈ। ਬੜੀ ਕਰਮਾਂ ਵਾਲੀ ਧੀ ਹੈਗੀ ਹੈ।
ਕਰਮਾਂ ਵਾਲੀ ਤੇ ਬੜੀ ਭੈਣ ਜੀ, ਪਰ ਮਿਹਨਤ ਇਹਨੇ ਬੜੀ ਕੀਤੀ ਜੀ। ਜਿਉਂ ਹੋਸ਼ ਸੰਭਾਲੀ ਨਾ, ਮੇਰਾ ਬੱਚਾ ਸਟਰਗਲ ਹੀ ਕਰਨ ਲੱਗਾ।
ਕੋਈ ਨਹੀਂ ਭੈਣ ਜੀ, ਪਰਮਾਤਮਾ ਨੇ ਹੁਣ ਸਾਰੀਆਂ ਸਿੱਧੀਆਂ ਪਾਤੀਆਂ ਨਾ, ਹੁਣ ਸਾਰਾ ਕੁਝ ਠੀਕ ਹੀ ਹੋਏਗਾ, ਕੋਈ ਗੱਲ ਨਹੀਂ। ਤੁਸੀਂ ਇੰਨਾ ਸਿਆਣੀ ਇਹਨੂੰ ਕੀਤਾ ਜੇ, ਵੇਖੋ ਨੌਕਰੀ ਦੇ ਨਾਲ ਨਾਲ ਘਰ ਦਾ ਸਾਰਾ ਕੰਮ ਵੀ ਇਹਨੇ ਸਾਂਭਿਆ।
ਉਧਰ ਵੀ ਐਵੇਂ ਕਰਦੀ ਸਾਜੇ। ਇਹ ਪਤਾ ਨਹੀਂ ਕਿਉਂ ਇਹਨੂੰ ਸਾਰੀਆਂ ਜਾਚਾਂ ਪਤਾ ਨਹੀਂ ਕਿੱਥੋਂ ਆਪੇ ਸਿੱਖੀ ਗਈ ਹੈ। ਆਇਆ ਗਿਆ, ਲੈਣਾ ਦੇਣਾ, ਸਭ ਜਾਚਾਂ ਜੇ ਮੇਰੀ ਧੀ ਨੂੰ।
ਪੁੱਤਰ, ਤੂੰ ਵੀ ਕੋਈ ਗੱਲ ਕਰ, ਤੂੰ ਤਾਂ ਚੁੱਪ ਕੀਤਾ ਆ।
ਵੇਖਾਂ, ਇਹ ਕਰਮਾਂ ਵਾਲੀ ਆ, ਦੂਜੇ ਤੇ ਐਵੇਂ ਤੁਰੇ ਫਿਰਦੇ ਇੱਥੇ। ਨਾਲੇ ਅਸੀਂ ਵੱਡੀ ਨੂੰਹ ਨਾ ਮੈਂ ਕੰਮ ਕਰਾਉਣੀ ਆ, ਤੇ ਜਦੋਂ ਨਿੱਕੀ ਆ ਜਾਂਦੀ ਆ ਫਿਰ ਮੈਨੂੰ ਕਹਿੰਦੀ ਆ ਕਿ ਨਹੀਂ ਮੰਮੀ, ਕੋਈ ਕੰਮ ਨਹੀਂ ਕਰਨਾ। ਬੰਦਾ ਪੁੱਛੇ ਕਿਹੜਾ ਕੰਮ ਕਰਦੇ ਜੇ ਤੁਸੀਂ ਸਾਰਾ ਦਿਨ? ਬਸ ਰੋਹ ਪਾਉਂਦੇ ਜੇ, ਆਹ ਕੰਮ ਹੈਗਾ ਤੁਹਾਡਾ ਬਸ, ਹੋਰ ਤੇ ਕੋਈ ਕੰਮ ਨਹੀਂ ਕਰਦੇ। ਓਏ ਵੱਡੀਆਂ ਨੂੰਹਾਂ ਤੇ ਉਹ ਨਹੀਂ ਚੰਗੀਆਂ ਲੱਗਦੀਆਂ।
ਸ਼ੰਮੂ, ਤੂੰ ਕੀ ਕਰੀ ਜਾਂਦੀ ਆ? ਤਿਆਰ ਨਹੀਂ ਹੋਈ ਅਜੇ?
ਤਿਆਰ ਕੀ ਹੋਣਾ ਵਾ, ਮੈਂ ਤਾਂ ਤੁਹਾਨੂੰ ਫੋਨ ਕਰਨ ਹੀ ਲੱਗੀ ਸੀ ਦੋ ਮਿੰਟ ਰੁਕ ਕੇ। ਮੈਨੂੰ ਇਹ- ਉਹ ਆ ਗਏ ਉਹਦੇ ਪ੍ਰੋਧ, ਮਾਂ ਤੇ ਭਰਾ।
ਕਿਉਂ? ਤੇ ਯਾਰ ਪ੍ਰੋਹਤ ਆ ਗਿਆ, ਮੈਂ ਯਾਰ ਕੰਮ ਛੱਡ ਕੇ ਆਇਆ। ਤੂੰ ਕਿਹਾ ਸੀ ਦਸ ਮਿੰਟਾਂ ਤੱਕ ਆ ਜਾ, ਮੈਂ ਦਸ ਮਿੰਟਾਂ ਤੱਕ ਆ ਗਿਆ। ਮੈਂ ਉਧਰੋਂ ਕੰਮ ਛੱਡ ਕੇ ਹੁਣ ਆਪਾਂ ਤੇ ਚੱਲੀਏ, ਪ੍ਰੋਹਤ ਨੂੰ ਆਪਾਂ ਕੀ ਕਰਨਾ? ਕੋਈ ਕਿਹੜੇ ਪ੍ਰੋਹਤ ਆਏ ਆ?
ਹਾਏ, ਤੁਹਾਨੂੰ ਦੱਸਣ ਤੇ ਨਹੀਂ ਆ, ਤੇ ਸ਼ੰਮੀ ਦੇ ਮੰਮੀ ਤੇ ਉਹ ਆਏ ਆ ਭਰਾ।
ਕਿੱਥੇ ਬੈਠੇ ਆ?
ਉਹ ਵੇਖੋ ਅੰਦਰ ਬੈਠੇ। ਮੇਰੀ ਗੱਲ ਸੁਣੋ, ਤੁਹਾਨੂੰ ਤਾਂ ਪਤਾ ਮਿਲਣ ਦੀ ਪੈ ਗਈ ਆ ਉਹਨਾਂ ਨੂੰ।
ਹਾਂ ਯਾਰ ਮੇਲ ਆਵਾਂ ਫਿਰ ਉਹਨਾਂ ਨੂੰ, ਮੈਂ ਮਿਲਣਾ ਨਹੀਂ ਉਹਨਾਂ ਨੂੰ?
ਨਹੀਂ, ਮ- ਆਪਣੀ ਮਾਂ ਦੀਆਂ ਗੱਲਾਂ ਸੁਣੀਆਂ ਜੀ?
ਮੈਂ ਕੀ ਆ? ਕੀ ਕਹਿੰਦੇ?
ਆਂਦੀ ਮੈਂ ਅ, ਬੜੀ ਕਰਮਾਂ ਵਾਲੀ ਨੂੰਹ ਮਿਲੀ ਮੈਨੂੰ ਤੇ।
ਅੱਛਾ।
ਕਰਮਾਂ ਵਾਲੀ ਤੇ ਆਪੇ ਹੋਣੀ, ਨੂੰਹ ਥੋੜੀ ਕਰਮਾਂ ਵਾਲੀ ਮਿਲੀ ਆ। ਕਰਮਾਂ ਵਾਲੇ ਤੇ ਨੋਟ ਆ ਜਿਹੜੇ ਮਹੀਨੇ ਬਾਅਦ ਥੱਦੀ ਆਉਂਦੀ ਆ ਤੇ ਮੰਮੀ ਦੇ ਹੱਥ ਤੇ ਧਰਦੀ ਆ, ਵੰਨ ਸਵੰਨੀਆਂ ਚੀਜ਼ਾਂ ਲਿਆ ਕੇ ਦਿੰਦੀ ਆ।
ਹੂੰ। ਅੱਛਾ ਅੱਛਾ, ਅੱਜ ਉਹ ਕਰਮਾਂ ਵਾਲੀ ਹੋ ਗਈ ਹੈ ਤੇ ਤੂੰ ਨਹੀਂ ਕਰਮਾਂ ਵਾਲੀ ਹੈ?
ਆਹੋ, ਮੈਂ ਥੋੜੀ ਹੁਣ ਮੈਂ ਵੀ ਥੱਦੀ ਲਿਆ ਕੇ ਦਵਾਂ ਤੇ ਮੈਂ ਵੀ ਕਰਮਾਂ ਵਾਲੀ ਹੋਵਾਂ। ਫਿਰ ਕੰਮ ਆਂਦੀ ਮੰਮ- ਅਹ ਤੇ ਜਦੋਂ ਵੱਡੀ ਦੋ ਨੌ ਦੇ ਨਾਲ ਮੈਂ ਕੰਮ ਕਰਾਉਣੀ ਆ, ਤੇ ਜਦੋਂ ਆ ਜਾਂਦੀ ਆ ਨਾ ਸ਼ੰਮੀ, ਉਹ ਜਿਹੜੇ ਮੇਰਾ ਥੋੜੇ ਬਹੁਤ ਕੰਮ ਕਰਦੀ ਆ ਨਾ, ਫਿਰ ਮੈਨੂੰ ਉਹ ਵੀ ਨਹੀਂ ਕਰਨ ਦਿੰਦੀ।
ਮੰਮੀ ਦਾ ਵੀ ਨਾ ਦਿਮਾਗ ਖਰਾਬ ਹੋਈ ਜਾਂਦਾ ਜਾਪਦਾ।
ਬੰਦਾ ਪੁੱਛੇ ਤੁਸੀਂ ਵੇਖਿਆ ਕਦੀ ਆਪਣੀ ਮਾਂ ਨੂੰ ਕੰਮ ਕਰਦਿਆਂ?
ਹੂੰ। ਚੱਲ
ਵੱਡੀ ਨੂੰਹ ਦੇ ਤੇ ਸਿਰ ਸੁਆਹ ਪਾਉਣੀ ਪਾਉਣੀ ਆ ਨਾ ਕਿ ਵੱਡੀ ਨੂੰਹ ਕੰਮ ਕਰਾਉਂਦੀ ਆ, ਨਿੱਕੀ ਨਹੀਂ ਮੇਰੇ ਤੋਂ ਕਰਾਉਂਦੀ।
ਚੱਲ ਕੋਈ ਨਹੀਂ, ਮੈਂ ਮਿਲ ਤੇ ਆਵਾਂ ਇੱਕ ਵਾਰੀ ਤੇ ਫਿਰ ਤਿਆਰ ਹੋ ਜੀ, ਕੋਈ ਨਹੀਂ ਆਪਾਂ ਚੱਲਦੇ ਆ ਮੁੜ ਕੇ, ਠੀਕ ਆ?
ਜਾਓ ਮਿਲ ਆਓ। ਹੁਣ ਕਿੱਥੋਂ ਜਾਇਆ ਜਾਣਾ ਵਾ?
ਕਿਉਂ?
ਜਾਓ ਤੁਸੀਂ ਮਿਲ ਕੇ ਆਓ। ਬਾਹਾਂ ਆਕੜੀਆਂ ਤੁਹਾਡੇ ਮਿਲਣ ਕੋਲੋਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਜੀ?
ਠੀਕ ਆ, ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਾਹਿਬ ਕੀ ਹਾਲ ਆ?
ਵਧੀਆ।
ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਬਸ ਠੀਕ ਹੈ, ਵਧੀਆ। ਹੋਰ ਸੁਣਾ, ਠੀਕ ਠਾਕ?
ਵਧੀਆ, ਕੰਮ ਕਾਰ ਸਹੀ ਚੱਲਦਾ?
ਸਭ ਠੀਕ ਠਾਕ, ਵਧੀਆ। ਘਰ ਪਰਿਵਾਰ ਠੀਕ ਠਾਕ ਹੈ?
ਹਾਂਜੀ ਹਾਂਜੀ।
ਚਲੋ।
ਦੋ ਮਿੰਟ ਮੈਂ ਫੋਨ ਸੁਣ ਲਾਂ।
ਕਿਹਦਾ ਫੋਨ?
ਉਹ ਦੋਸਤ ਦਾ ਫੋਨ ਆ।
ਇਹਨੂੰ ਦੋਸਤਾਂ ਦੇ ਫੋਨ ਆਉਂਦੇ ਰਹਿੰਦੇ ਬਸ ਚੌਵੀ ਘੰਟੇ।
ਬਸ ਇਹੀ ਕੰਮ ਜੇ ਘਰ ਹੀ।
ਹੈਲੋ।
ਹੈਲੋ।
ਹਾਂਜੀ ਭਾਜੀ।
ਕੀ ਹਾਲ ਆ ਸਾਹਿਲ?
ਵਧੀਆ ਭਾਜੀ, ਤੁਸੀਂ ਦੱਸੋ?
ਵਧੀਆ, ਕਿੱਥੇ ਆ?
ਮੈਂ ਭਾਈ ਜਰਾ ਨਾ ਕੰਮ ਆਇਆ ਸੀ, ਦੱਸੋ।
ਪੈਸੇ ਅਰੇਂਜ ਹੋ ਗਏ ਮੋਬਾਈਲ ਦੇ ਕਿ ਨਹੀਂ?
ਭਾਜੀ ਉੱਧਰ ਹੀ ਆਇਆ ਵਾਂ, ਕੁਝ ਨਾ ਕੁਝ ਕਰਕੇ ਨਾ ਤੁਹਾਨੂੰ ਕਰ ਦਿੰਦਾ ਪੈਸੇ, ਥੋੜ੍ਹੇ ਬਹੁਤ ਜਿੰਨੇ ਵੀ ਹੁੰਦੇ ਨਾ, ਮੈਂ ਵੇਖਦਾ ਕੋਸ਼ਿਸ਼ ਕਰਦਾ, ਮੈਨੂੰ ਥੋੜ੍ਹਾ ਟਾਈਮ ਦੇ ਦਿਓ ਭਾਜੀ।
ਸਾਹਿਲ, ਤੈਨੂੰ ਮੈਂ ਇੱਕ ਗੱਲ ਦੱਸਾਂ, ਅੱਜ ਸ਼ਾਮ ਤੱਕ ਪੈਸੇ ਚਾਹੀਦੇ ਆ।
ਭਾਜੀ ਅੱਜ ਸ਼ਾਮ ਤੱਕ ਕਿੱਥੋਂ ਹੋਣਗੇ? ਤੁਸੀਂ ਮੈਨੂੰ ਥੋੜ੍ਹਾ ਟਾਈਮ ਹੋਰ ਦੇ ਦਿਓ।
ਅੱਜ ਨਹੀਂ ਸ਼ਾਹ, ਅੱਜ ਸ਼ਾਮ ਤੱਕ ਪੈਸੇ ਚਾਹੀਦੇ ਈ। ਤੇ ਤੈਨੂੰ ਦੱਸ ਦਈਏ, ਨਹੀਂ ਤਾਂ ਤੇਰੇ ਘਰੇ ਆਣਾ ਹੀ ਅੱਜ ਅਸੀਂ।
ਨਹੀਂ ਭਾਜੀ, ਮੇਰੇ ਘਰੇ ਨਾ ਆਇਓ ਭਾਜੀ।
ਤੇ ਤੈਨੂੰ ਵੀ ਪਤਾ ਕਿ ਪੈਸੇ ਵੀ ਲੈ ਕੇ ਜਾਵਾਂਗੇ ਤੇ ਇੱਕ ਮੋਬਾਈਲ ਵੀ ਲੈ ਕੇ ਜਾਵਾਂਗੇ।
ਚਲੋ ਭਾਜੀ, ਮੈਨੂੰ ਥੋੜ੍ਹਾ ਟਾਈਮ।
ਤੇ ਘਰਦਿਆਂ ਸਾਹਮਣੇ ਤੇ ਮੁਹੱਲੇ ਦੇ ਸਾਹਮਣੇ ਜਲੂਸ ਵੱਖਰਾ ਕੱਢਾਂਗੇ।
ਨਹੀਂ ਨਹੀਂ ਭਾਜੀ, ਇੱਦਾਂ ਨਾ ਕਰਿਓ, ਮੈਂ ਕਰਦਾ ਕੁਝ। ਪਲੀਜ਼ ਮੇਰੇ ਘਰੇ ਨਾ ਆਇਓ ਭਾਜੀ।
ਅੱਜ ਸ਼ਾਮ ਤੱਕ, ਅੱਜ ਸ਼ਾਮ ਛੇ ਵਜੇ ਤੱਕ ਪੈਸੇ ਚਾਹੀਦੇ ਆ।
ਮੈਂ ਭਾਜੀ ਕਰਦਾ ਕੁਝ, ਪਲੀਜ਼ ਮੇਰੇ ਘਰੇ ਨਾ ਆਇਓ ਭਾਜੀ।
ਲੱਗੀ ਸਮਝ ਕਿ ਨਹੀਂ?
ਹਾਂਜੀ ਹਾਂਜੀ ਭਾਜੀ, ਠੀਕ ਆ ਠੀਕ ਆ ਭਾਜੀ।
ਆ ਚੰਗਾ, ਬਸ ਭਲਾਈ ਆਈ ਤੇਰੇ ਚ।
ਹਾਂ ਹਾਂ ਭਾਜੀ, ਮੈਂ ਕਰਦਾ ਕੁਝ ਭਾਜੀ।
ਓਕਾ।
ਯਾਰ ਕੀ ਕਰਾਂ ਹੁਣ, ਤਾਂ ਕਿਸੇ ਤੋਂ ਪੈਸੇ ਵੀ ਨਹੀਂ ਮੰਗ ਸਕਦਾ। ਕੁਝ ਨਾ ਕੁਝ ਕਰਨਾ ਹੀ ਪੈਣਾ ਵਾ।
ਹੋਰ ਰਾਜੂ, ਕੰਮ ਕਾਰ ਠੀਕ ਹੈ ਬੇਟਾ?
ਹਾਂ ਆਂਟੀ ਜੀ, ਵਧੀਆ, ਤੁਸੀਂ ਸੁਣਾਓ?
ਬਸ ਕੰਮ ਸਾਹਿਲ ਤੇ ਹਜੇ ਪੜ੍ਹਾਈਆਂ ਲਿਖਾਈਆਂ 'ਚ ਹੀ ਲੱਗਾ ਫਿਰਦਾ ਜੇ।
ਸਾਹਿਲ ਕਰਦਾ ਕੋਈ ਕੰਮ ਕੋ? ਅੱਛਾ।
ਦੀਦੀ, ਮੈਂ ਵਾਸ਼ਰੂਮ ਜਾਣਾ ਸੀ।
ਹਾਂ ਸਾਹਿਲ, ਚੱਲ ਜਾ ਸਾਹਮਣੇ, ਆਓ ਰੂਮ ਮੇਰਾ।
ਤੁਹਾਡੇ ਰੂਮ ਚੱਲ ਜਾ।
ਹਾਂਜੀ।
ਹੁਣ ਚਾਹ ਵੀ ਬਣ ਗਈ ਆ, ਕਦੋਂ ਦੀ ਡੀਕਣ ਨਹੀਂ ਹੁਣ ਆਉਂਦੀ ਆ, ਹੁਣ ਆਉਂਦੀ ਆ। ਨੌ ਸੱਸ ਉੱਥੇ ਹੀ ਜੁੜ ਗਈਆਂ ਵਾ ਬਸ। ਕੋਈ ਫਿਕਰ ਹੈਗੀ ਹੈ ਵਾ ਕਿ ਚਾਹ ਪਾਣੀ ਨਾਲ ਕੀ ਦੇਣਾ ਕੀ ਨਹੀਂ ਦੇਣਾ। ਜੇ ਮੈਂ ਉੱਦਾਂ ਚਾਹ ਲੈ ਗਈ ਤਾਂ ਮੰਮੀ ਨੇ ਮੈਨੂੰ ਚਾਰ ਸੁਣਾ ਦੇਣੀ ਆ ਕਿ ਤੈਨੂੰ ਅਕਲ ਨਹੀਂ ਹੈਗੀ। ਹੁਣ ਇਹਨਾਂ ਨੂੰ ਨਹੀਂ ਪਤਾ ਕਿ ਚਾਹ ਬਣ ਗਈ ਆ, ਵੇਖੀਏ ਜਾ ਕੇ। ਉਹ ਤੇ ਚੱਲ ਨਹੀਂ, ਮੰਮੀ ਉੱਠ ਕੇ ਆ ਜਾਣ, ਮੈਨੂੰ ਹੀ ਜਾ ਕੇ ਵੇਖਣਾ ਪੈਣਾ ਵਾ, ਮੰਗਵਾਉਣਾ ਪੈਣਾ ਕੁਛ।
ਆਪਣਾ ਤਾਂ ਕੰਮ ਬਣ ਗਿਆ, ਹੁਣ ਨਹੀਂ ਕੋਈ ਟੈਨਸ਼ਨ। ਹੁਣ ਫੋਨ ਵਾਲਾ ਵੀ ਨਹੀਂ ਆਊਗਾ ਘਰੇ ਪੈਸੇ ਮੰਗਣ।
ਚਾਹ ਪੀ ਲੈ ਸਾਹਿਲ।
ਹਾਂਜੀ ਹਾਂਜੀ।
ਚੋਰ ਕਿਸੇ ਥਾਂ ਦਾ।
ਮਾਸੀ ਜੀ, ਇੱਕ ਨਾ ਕੰਪਨੀ ਹੈਗੀ ਆ, ਉਹ ਚ ਮੈਂ ਸਾਹਿਲ ਨੂੰ ਲਵਾ ਸਕਦਾ ਜੇ ਜੇ ਇਹਨੇ ਨੌਕਰੀ ਕਰਨੀ ਆ ਤੇ ਮੈਂ ਕਰਾਂ ਗੱਲ ਉਹਦੇ ਨਾਲ।
ਹਾਂਜੀ।
ਉਹ ਮੈਨੇਜਰ ਉਹਦਾ ਨਾ ਮੇਰਾ ਯਾਰ ਆ।
ਆਹੋ, ਤੇ ਗੱਲ ਕਰਨ 'ਚ ਕੀ ਇਤਰਾਜ਼ ਹੈ? ਤੁਸੀਂ ਗੱਲ ਕਰੋ, ਉਹਨੂੰ ਵੀ ਪੁੱਛ ਲਓ।
ਮੰਮੀ, ਪਰ ਭਾਜੀ ਪੁੱਛਣ ਤੇ ਤਾਂ ਜੇ ਬਾਅਦ ਚ ਸਾਹਿਲ ਤੁਹਾਨੂੰ ਪਤਾ ਨੌਕਰੀ ਤੇ ਜਾਵੇ, ਉਹ ਨਾ ਨਾ ਹੋਵੇ ਦੋ ਚਾਰ ਦਿਨ ਜਾਵੇ ਤਾਂ ਮੁੜ ਕੇ ਫੇਰ ਘਰ ਬਹਿ ਜੇ, ਉਹਦਾ ਕੋਈ ਫਾਇਦਾ ਨਹੀਂ।
ਤੂੰ ਪੁੱਛ ਨਾ, ਤੂੰ ਪੁੱਛ ਲੈਣਾ।
ਆ ਸਾਹਿਲ ਨੂੰ ਪੁੱਛ ਲਓ ਪਹਿਲਾਂ।
ਕੀ ਪੁੱਛਣਾ ਸਾਹਿਲ ਨੂੰ?
ਮੈਂ ਕਹਿਣ ਡਿਆ ਵੀ ਮੇਰਾ ਨਾ ਇੱਕ ਯਾਰ ਆ ਤੇ ਉਹ ਕੰਪਨੀ ਆ, ਕੰਪਨੀ ਲੱਗਾ ਵਾ ਤੇ ਤੈਨੂੰ ਉੱਥੇ ਲਵਾ ਦਈਏ, ਨੌਕਰੀ ਕਰ ਲੇਗਾ?
ਅੱਛਾ। ਉਹ ਮੇਰਾ ਹਲੇ ਤੁਹਾਨੂੰ ਪਤਾ ਤੇ ਆ, ਪੜ੍ਹਾਈ ਤੋਂ ਨਹੀਂ ਟਾਈਮ ਨਿਕਲਦਾ।
ਕਿਉਂ, ਕੀ ਗੱਲ?
ਉਹ ਮੰਮੀ ਤੁਹਾਨੂੰ ਪਤਾ ਥੋੜੀ ਦੇਰ ਹੀ ਰਹਿ ਗਈ, ਮੈਨੂੰ ਇੱਕ ਬੰਨੇ ਤੋਂ ਪਹਿਲਾਂ ਟੈਨਸ਼ਨ ਖਤਮ ਕਰਨ ਦੋ, ਉਹ ਵੀ ਟੈਨਸ਼ਨ ਲਵਾਂ ਨਾਲ ਨੌਕਰੀ ਦੀ ਵੀ ਲਵਾਂ, ਕਰ ਲੂੰਗਾ ਨੌਕਰੀ ਵੀ।
ਨੌਕਰੀ ਦੀ ਕਾਹਦੀ ਟੈਨਸ਼ਨ ਹੁੰਦੀ ਹੈ?
ਭਾਈ ਤੁਹਾਨੂੰ ਨਹੀਂ ਪਤਾ, ਉਹ ਬੜਾ ਪ੍ਰੈਸ਼ਰ ਦਿੰਦੇ ਆ, ਨਾਲੇ ਉਤੋਂ ਮੈਂ ਕਾਲਜ ਜਾਂਦਾ ਨਾ ਜਿਹੜਾ, ਉੱਥੇ ਵੀ ਪੜ੍ਹਾਈ ਦਾ ਬੜਾ ਪ੍ਰੈਸ਼ਰ ਮੇਰੇ ਤੇ। ਆ ਰਹਿ ਗਏ ਬਸ ਸਾਲ ਕੀ ਰਹਿ ਗਿਆ ਹੁਣ ਮੇਰਾ, ਆ ਮੈਂ ਕਰਕੇ ਨਾ ਉਸ ਤੋਂ ਬਾਅਦ ਫਿਰ ਨੌਕਰੀ ਵੇਖਣੀ ਆ।
ਸਾਹਿਲ, ਤੂੰ ਇੰਨਾ ਟਾਈਮ ਕਿੱਥੇ ਲਾ ਆਇਆ ਵਾ?
ਓਹੋ ਦੀਦੀ, ਮੈਨੂੰ ਨਾ ਦੋਸਤ ਦਾ ਫੋਨ ਆ ਗਿਆ ਸੀ ਤੇ ਉਹਨਾਂ ਨਾਲ ਗੱਲ ਕਰਨ ਲੱਗ ਪਿਆ ਸੀ ਮੈਂ।
ਤੇਰਾ ਵੀ ਕੋਈ ਕੰਮ ਨਹੀਂ, ਗੱਲ ਹੀ ਕਰਦਾ ਰਹਿੰਦਾ ਦੋਸਤਾਂ ਨਾਲ ਬਸ।
ਤੇ ਚਲੋ ਮੰਮੀ ਹੁਣ ਚੱਲੀਏ, ਮੈਨੂੰ ਹੋਰ ਵੀ ਬਥੇਰੇ ਕੰਮ ਆ।
ਵੇ ਬਹਿ ਜਾਂਦੇ, ਜੇ ਆਏ ਹੋ ਤੇ ਦੋ ਮਿੰਟ ਬਹਿ ਜਾਓ ਦੱਸ।
ਨਹੀਂ ਆਏ, ਬਹਿ ਜਾ ਦਸ ਮਿੰਟ।
ਜਲਦੀ ਕਰੋ ਮੰਮੀ, ਮੈਂ ਜਾਣਾ ਵਾ।
ਘਰ ਬਾਹਰ ਤੇਰਾ ਇਹੋ ਹਾਲ ਰਹਿੰਦਾ।
ਯਾਰ ਚਾਹ ਪੀ ਲਓ ਸਾਹਿਲ, ਚਾਹ ਪੀ ਲਓ।
ਆ ਲਓ ਮੰਮੀ, ਚਾਹ ਪੀ ਲਓ।